ਅਸੀਂ ਸੱਥ ਦਾ ਜ਼ਿਕਰ ਕਰਦੇ ਹਾਂ ਤਾਂ ਸਾਡੇ ਜ਼ਿਹਨ ਵਿੱਚ ਇਹੀ ਆਉਂਦਾ ਹੈ ਕਿ ਇਹ ਸ਼ਾਇਦ ਜਦੋਂ ਅਸੀਂ ਘਰੋਂ ਵਿਹਲੇ ਹੁੰਦੇ ਹਾਂ, ਅਸੀਂ ਸੱਥੇ ਜਾ ਕੇ ਬੈਠ ਜਾਂਦੇ ਹਾਂ, ਤਾਂ ਇੱਕ ਆਮ ਜਿਹੜੀ ਰਾਏ ਆ ਉਹ ਇਹੀ ਹੈ ਕਿ ਸੱਥਾਂ ਸ਼ਾਇਦ ਕੋਈ ਵਿਹਲਿਆਂ ਦੀ ਜਗ੍ਹਾ ਹੈ। ਕਿ ਸਾਨੂੰ ਡੱਕਿਆ ਜਾ ਰਿਹਾ ਘਰਾਂ ਦੇ ਵਿੱਚ ਕਿ ਅਸੀਂ ਆਪਣੇ ਆਪ ਹੀ ਜਿਹੜਾ ਹੈਗਾ ਸੱਥਾਂ ਦੇ ਵਿੱਚ ਜਾਣੋਂ ਹਟ ਗਏ। ਜਿੱਥੇ ਦੇਸ਼ ਦੁਨੀਆ ਦੀ ਗੱਲਾਂ ਹੁੰਦੀਆਂ, ਉੱਥੇ ਇੱਕ ਧਰਮ ਦੀਆਂ ਗੱਲਾਂ ਵੀ ਸਾਨੂੰ ਵੱਡ ਵਡੇਰੇ ਸਿਖਾਉਂਦੇ ਆ। ਪਰ ਜਿਹੜੀਆਂ ਸੱਥਾਂ ਇੱਕ ਐਦਾਂ ਦੀ ਪਵਿੱਤਰ ਜਗ੍ਹਾ ਹੈ ਜਿੱਥੇ ਸਾਡੇ ਜਿਹੜੇ ਜਾ ਕੇ ਦਿਲ ਦੇ ਅਸੀਂ ਵਲਵਲੇ ਆਪਦੇ ਵੱਡ ਵਡੇਰਿਆਂ ਨਾਲ ਸਾਂਝੇ ਕਰ ਸਕਦੇ ਹਾਂ, ਛੋਟਿਆਂ ਨਾਲ ਅਸੀਂ ਹੱਸ ਖੇਡ ਸਕਦੇ ਹਾਂ। ਸਾਡਾ ਜਿਹੜਾ ਡਿਪਰੈਸ਼ਨ ਉੱਥੇ ਜਾ ਕੇ ਇੱਕ ਟਾਈਮ ਲਈ ਅਸੀਂ ਘਰੋਂ ਕਿਸੇ ਗੱਲ ਤੋਂ ਪਰੇਸ਼ਾਨ ਹੈ ਤਾਂ ਸੱਥ ਜਿਹੜਾ ਹੈਗਾ ਸਾਡਾ ਜਿਹੜਾ ਦੁੱਖ ਦਰਦ ਹੈ ਉਹ ਆਪਦੇ ਵਿੱਚ ਸਮਾ ਲੈਂਦੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਹਰਪ੍ਰੀਤ ਸਿੰਘ ਹੈ ਤੇ ਮੈਂ ਅੱਜ ਤੁਹਾਡੇ ਨਾਲ ਗੱਲ ਕਰਨ ਜਾ ਰਿਹਾ ਜੀ ਪੰਜਾਬ ਦੀਆਂ ਸੱਥਾਂ ਬਾਰੇ। ਪੰਜਾਬ ਦੀਆਂ ਸੱਥਾਂ ਸਾਡੇ ਪਿੰਡਾਂ ਦੇ ਲਈ ਕਿੰਨੀਆਂ ਜ਼ਰੂਰੀ ਹੈ, ਇਹਨਾਂ ਦਾ ਸਾਡੀ ਜ਼ਿੰਦਗੀ ਦੇ ਵਿੱਚ ਕੀ ਪ੍ਰਭਾਵ ਹੈ, ਇਹ ਸਾਡੇ ਲਈ ਕਿੰਨੀਆਂ ਇੰਪੋਰਟੈਂਟ ਹੈ ਤੇ ਕਿਉਂ ਇਹ ਖਤਮ ਕੀਤੀਆਂ ਜਾ ਰਹੀਆਂ, ਕੀ ਇਹਦੇ ਪਿੱਛੇ ਸਾਜ਼ਿਸ਼ ਹੈ ਕਿ ਅਸੀਂ ਆਪ ਹੀ ਇਹਦੀ ਇੰਪੋਰਟੈਂਸ ਨੂੰ ਜਿਹੜਾ ਭੁੱਲ ਗਏ ਹਾਂ। ਆਪਾਂ ਇਹਦੇ ਬਾਰੇ ਅੱਜ ਗੱਲ ਕਰਾਂਗੇ। ਤੁਸੀਂ ਮੇਰੇ ਜਿਹੜੇ ਵੀਡੀਓ ਦੇਖਦੇ ਹੋ, ਮੇਰੇ ਵੀਡੀਓ ਬਣਾਉਣ ਦਾ ਮਕਸਦ ਸਿਰਫ ਇੱਕੋ ਹੀ ਹੈ ਕਿ ਜੋ ਵੀ ਮੈਂ ਤੁਹਾਨੂੰ ਇਨਫੋਰਮੇਸ਼ਨ ਦਿਆਂ ਉਹਦੇ ਤੋਂ ਜਿਹੜਾ ਹੈਗਾ ਸਾਡੇ ਸਮਾਜ ਦਾ ਕੋਈ ਨਾ ਕੋਈ ਫਾਇਦਾ ਹੋਣਾ ਚਾਹੀਦਾ ਹੈ। ਕਿਉਂਕਿ ਅਸੀਂ ਸਾਰੇ ਦਿਨ ਇੱਧਰ ਉੱਧਰ ਦੀਆਂ ਵੀਡੀਓ ਦੇਖਦੇ ਹਾਂ, ਪਰ ਸਾਡਾ ਇਹ ਫਰਜ਼ ਬਣਦਾ ਹੈ ਕਿ ਅਸੀਂ ਆਪਣੀ ਜ਼ਿੰਮੇਵਾਰੀ ਵੀ ਸਮਝੀਏ, ਕਿਉਂਕਿ ਜਿਹੜਾ ਸਮਾਜ ਹੈ ਛੋਟੀਆਂ-ਛੋਟੀਆਂ ਗੱਲਾਂ ਤੋਂ ਹੀ ਬਦਲਦਾ, ਛੋਟੀਆਂ-ਛੋਟੀਆਂ ਗੱਲਾਂ ਨਾਲ ਹੀ ਮਹਾਨ ਬਣਦਾ ਹੈ। ਤੇ ਮੈਨੂੰ ਉਮੀਦ ਹੈ ਕਿ ਤੁਸੀਂ ਮੇਰੇ ਇਸ ਵੀਡੀਓ ਦੇ ਰਾਹੀਂ ਜ਼ਰੂਰ ਕੋਈ ਨਾ ਕੋਈ ਸੇਧ ਲਓਗੇ, ਕਿਉਂਕਿ ਸੱਥ ਇੱਕ ਕਹਿਣ ਨੂੰ ਛੋਟਾ ਸ਼ਬਦ ਹੈ, ਸੱਥਾਂ ਜਿਹੜਾ ਪਿੰਡਾਂ ਦਾ ਸ਼ਿੰਗਾਰ ਹੁੰਦੀਆਂ। ਸੱਥ ਇੱਕ ਇਹੋ ਜਿਹੀ ਜਗ੍ਹਾ ਹੈਗੀ ਹੈ ਜਿੱਥੇ ਸਕੂਲ, ਕਾਲਜ ਤੇ ਯੂਨੀਵਰਸਿਟੀ ਇਹ ਤਿੰਨਾਂ ਜਗ੍ਹਾ ਦਾ ਹੀ ਕੰਮ ਕਰਦੀ ਹੈ। ਜਦੋਂ ਵੀ ਅਸੀਂ ਸੱਥ ਦਾ ਜ਼ਿਕਰ ਕਰਦੇ ਹਾਂ ਤਾਂ ਸਾਡੇ ਜ਼ਿਹਨ ਵਿੱਚ ਇਹੀ ਆਉਂਦਾ ਹੈ ਕਿ ਇਹ ਸ਼ਾਇਦ ਜਦੋਂ ਅਸੀਂ ਘਰੋਂ ਵਿਹਲੇ ਹੁੰਦੇ ਹਾਂ, ਅਸੀਂ ਸੱਥੇ ਜਾ ਕੇ ਬੈਠ ਜਾਂਦੇ ਹਾਂ, ਤਾਂ ਇੱਕ ਆਮ ਜਿਹੜੀ ਰਾਏ ਆ ਉਹ ਇਹੀ ਹੈ ਕਿ ਸੱਥਾਂ ਸ਼ਾਇਦ ਕੋਈ ਵਿਹਲਿਆਂ ਦੀ ਜਗ੍ਹਾ ਹੈ। ਇਹ ਵਿਹਲਿਆਂ ਦੀ ਜਗ੍ਹਾ ਨਹੀਂ, ਇਹ ਇੱਕ ਐਦਾਂ ਦੀ ਯੂਨੀਵਰਸਿਟੀ ਹੈ ਜਿਹਦੇ ਵਿੱਚ ਅਸੀਂ ਪੜ੍ਹ ਕੇ ਆਪਣੇ ਜ਼ਿੰਦਗੀ ਦੀ ਜੀਵਨ ਜਾਚ ਸਿੱਖਦੇ ਹਾਂ। ਸਕੂਲ ਦੇ ਵਿੱਚ ਅਸੀਂ ਸਿਰਫ ਜਿਹੜਾ ਹੈਗਾ ਕਮਰਸ਼ੀਅਲ, ਸਾਡੀ ਜ਼ਿੰਦਗੀ ਕਿਵੇਂ ਮਤਲਬ ਸਾਨੂੰ ਨੌਕਰੀ ਮਿਲ ਸਕਦੀ ਹੈ, ਅਸੀਂ ਕਿੱਦਾਂ ਬਿਜ਼ਨਸ ਕਰ ਸਕਦੇ ਹਾਂ, ਵਕੀਲ ਡਾਕਟਰ ਅਸੀਂ ਕਿੱਦਾਂ ਬਣ ਸਕਦੇ ਹਾਂ, ਸਾਨੂੰ ਉਹ ਸਿਖਾਉਂਦੀਆਂ। ਤੇ ਇਹ ਜਿਹੜੀ ਸੱਥ ਹੈ ਉਹਦੇ ਬਿਲਕੁਲ ਉਲਟ ਸਾਨੂੰ ਜੀਵਨ ਜਾਚ ਸਿਖਾਉਂਦੀ ਹੈ, ਕਿੱਦਾਂ ਅਸੀਂ ਆਪਣਿਆਂ ਦੇ ਵਿੱਚ ਵਿਚਰਨਾ ਹੈ, ਕਿੱਦਾਂ ਸਾਡੀ ਜ਼ਿੰਦਗੀ ਹੈ ਉਹ ਖੁਸ਼ਨੁਮਾ ਹੋ ਸਕਦੀ ਹੈ। ਕਿਉਂਕਿ ਜਿਹੜਾ ਪੈਸਾ ਹੈ ਉਹ ਬੇਸ਼ੱਕ ਸਾਨੂੰ ਸੁੱਖ ਸਹੂਲਤਾਂ ਜ਼ਰੂਰ ਦਿੰਦਾ ਹੈ, ਪਰ ਕਿਤੇ ਨਾ ਕਿਤੇ ਸਾਡੇ ਅੰਦਰ ਖਾਲੀਪਨ ਵੀ ਲਿਆਉਂਦਾ ਹੈ। ਜਿਵੇਂ ਅੱਜ ਅਸੀਂ ਡਿਪਰੈਸ਼ਨ ਦਾ ਸ਼ਿਕਾਰ ਹੋ ਰਹੇ ਹਾਂ ਮੋਬਾਈਲਾਂ ਦੇ ਕਰਕੇ, ਸਾਡੇ ਦੇਖੋ ਬੱਚੇ ਅੱਜ ਕਿੱਦਾਂ ਮਾਨਸਿਕ ਰੋਗੀ ਤੇ ਹੋਰ ਬਹੁਤ ਸਾਰੀਆਂ ਸਰੀਰਕ ਬਿਮਾਰੀਆਂ ਲੈ ਰਹੇ ਹੈ। ਹਰੇਕ ਬੱਚੇ ਨੂੰ ਅੱਜ ਐਨਕ ਲੱਗੀ ਹੋਈ ਹੈ। ਸੋ ਸਾਨੂੰ ਇਹ ਸਾਰੀਆਂ ਗੱਲਾਂ ਨੂੰ ਇੱਕ ਜਿਹੜਾ ਹੈਗਾ ਇੱਕ ਕਾਮਨ ਜਿਹੜੀ ਚੀਜ਼ ਹੈਗੀ ਆ, ਉਹ ਸਾਨੂੰ ਸੋਚਣੀ ਪਊਗੀ ਵੀ ਇਹ ਅੱਜ ਸਾਡੇ ਨਾਲ ਇਦਾਂ ਦਾ ਵਰਤਾਰਾ ਕਿਉਂ ਕੀਤਾ ਜਾ ਰਿਹਾ, ਸੱਥਾਂ ਕਿਉਂ ਖਤਮ ਹੋ ਰਹੀਆਂ, ਕਿ ਸਾਨੂੰ ਡੱਕਿਆ ਜਾ ਰਿਹਾ ਘਰਾਂ ਦੇ ਵਿੱਚ, ਕਿ ਅਸੀਂ ਆਪਣੇ ਆਪ ਹੀ ਜਿਹੜਾ ਹੈਗਾ ਸੱਥਾਂ ਦੇ ਵਿੱਚ ਜਾਣੋਂ ਹਟ ਗਏ। ਦੇਖੋ, ਸਾਨੂੰ ਅੱਜ ਇਦਾਂ ਦੇ ਇੰਸਟਰੂਮੈਂਟ ਦਿੱਤੇ ਜਾ ਰਹੇ ਹੈ ਕਿ ਅਸੀਂ ਆਪਣੇ ਘਰਾਂ ਦੇ ਵਿੱਚ ਹੀ ਰੁਕ ਕੇ ਰਹਿ ਗਏ ਹਾਂ। ਜਦੋਂ ਵੀ ਅਸੀਂ ਸੱਥ ਦੇ ਵਿੱਚ ਜਾਂਦੇ ਹਾਂ, ਸੱਥ ਸਿਰਫ ਜਿਹੜੀ ਹੈਗੀ ਆ ਵਿਹਲਿਆਂ ਦੀ ਜਗ੍ਹਾ ਨਹੀਂ ਹੈ। ਉੱਥੇ ਕੋਈ ਜਿਹੜਾ ਹੈਗਾ ਇਦਾਂ ਨਹੀਂ ਹੁੰਦਾ ਕਿ ਅਸੀਂ ਬਜ਼ੁਰਗ ਹਾਂ ਤਾਂ ਅਸੀਂ ਉੱਥੇ ਜਾ ਸਕਦੇ ਹਾਂ। ਸੱਥਾਂ ਦੇ ਵਿੱਚ ਬੱਚੇ, ਨੌਜਵਾਨ, ਬਜ਼ੁਰਗ ਇਕੱਠੇ ਬੈਠਦੇ ਆ। ਜਿੱਥੇ ਦੇਸ਼ ਦੁਨੀਆ ਦੀ ਗੱਲਾਂ ਹੁੰਦੀਆਂ, ਉੱਥੇ ਇੱਕ ਧਰਮ ਦੀਆਂ ਗੱਲਾਂ ਵੀ ਸਾਨੂੰ ਵੱਡ ਵਡੇਰੇ ਸਿਖਾਉਂਦੇ ਆ। ਉਹ ਸਾਨੂੰ ਬੈਠਣਾ ਸਿਖਾਉਂਦੇ ਆ। ਜਿੱਦਾਂ ਕੋਈ ਅਸੀਂ ਬੈਠੇ ਆ ਤੇ ਉੱਥੇ ਕੁਰਸੀਆਂ ਘੱਟ ਹੈ ਤੇ ਬੱਚਾ ਖੜਾ ਹੋ ਜਾਂਦਾ ਤੇ ਵੱਡਾ ਆ ਕੇ ਆਪਣੇ ਆਪ ਬੈਠ ਜਾਂਦਾ ਹੈ। ਸੱਥਾਂ ਕਿੱਦਾਂ ਸਾਡੇ ਜਿਹੜੇ ਪਿੰਡਾਂ ਦੇ ਵੱਡੇ ਵੱਡੇ ਮਸਲੇ ਸੀ, ਜਿਹੜੇ ਅੱਜ ਅਸੀਂ ਹਾਈ ਕੋਰਟ, ਸੁਪਰੀਮ ਕੋਰਟ ਤੱਕ ਪਹੁੰਚ ਜਾਂਦੇ ਆ, ਉਹ ਸਾਡੀਆਂ ਸੱਥਾਂ ਦੇ ਵਿੱਚ ਹੱਲ ਹੋ ਜਾਂਦੇ ਸੀ। ਜੇ ਮੈਨੂੰ ਕੋਈ ਵੱਡੀ ਉਮਰ ਦਾ ਸੁਣ ਰਿਹਾ ਤਾਂ ਉਹ ਉਹਨਾਂ ਨੂੰ ਇਹ ਜ਼ਰੂਰ ਪਤਾ ਹੋਊਗਾ ਕਿ ਪਿੰਡਾਂ ਦੇ ਵਿੱਚ ਮਾੜੇ ਤੋਂ ਮਾੜਾ ਕੀ ਹੁੰਦਾ ਹੈ ਕਿ ਕਿਸੇ ਬੰਦੇ ਦਾ ਕਤਲ ਹੋ ਜਾਂਦਾ ਹੈ, ਰੱਬ ਨਾ ਕਰੇ, ਤਾਂ ਉਹ ਕਤਲਾਂ ਦੇ ਵੀ ਹੱਲ ਸੱਥਾਂ ਦੇ ਵਿੱਚ ਹੋ ਜਾਂਦੇ ਸੀ। ਅੱਜ ਜਿਹੜਾ ਹੈਗਾ ਚਲਨ ਕੀ ਹੈ ਕਿ ਅਸੀਂ ਪਿੰਡ ਦੇ ਵਿੱਚ ਛੋਟੀਆਂ-ਛੋਟੀਆਂ ਗੱਲਾਂ, ਜੇ ਸਾਨੂੰ ਕਿਸੇ ਨੇ ਕੋਈ ਮਾੜਾ ਵੀ ਘੂਰ ਕੇ ਦੇਖ ਲਿਆ ਜਾਂ ਕਿਸੇ ਨੇ ਸਾਨੂੰ ਮਾੜਾ ਜਿਹਾ ਵੀ ਕੁਝ ਕਹਿਤਾ, ਤਾਂ ਅਸੀਂ ਨਾਲ ਦੀ ਜਾ ਕੇ ਥਾਣੇ ਵੱਜਦੇ ਹਾਂ ਤੇ ਅਸੀਂ ਵਕੀਲਾਂ ਦੇ ਘਰ ਭਰਦੇ ਹਾਂ, ਕਚਹਿਰੀਆਂ ਦੇ ਵਿੱਚ ਅਸੀਂ ਜਾ ਕੇ ਉੱਥੇ ਆਪਦਾ ਪੈਸਾ ਜਿਹੜਾ ਹੈ ਕੀਮਤੀ ਕਿਸਾਨੀ ਤੋਂ ਜਿਹੜਾ ਸਾਡਾ ਇਮਾਨਦਾਰੀ ਨਾਲ ਕਮਾਇਆ ਸੀ ਜਾ ਕੇ ਵੇਸਟ ਕਰਦੇ ਹਾਂ। ਅਸੀਂ ਇਹ ਭੁੱਲ ਗਏ ਹਾਂ ਕਿ ਸਾਡੇ ਪਿੰਡਾਂ ਦੇ ਵਿੱਚ ਜਿਹੜੇ ਮੋਤਬਰ ਬੰਦੇ, ਜਿਨ੍ਹਾਂ ਨੂੰ ਅਸੀਂ ਸਰਦਾਰ ਕਹਿ ਦਿੰਦੇ ਹੁੰਦੇ ਸੀ, ਉਹ ਹੁੰਦੇ ਸੀ ਜਿਨ੍ਹਾਂ ਦੀ ਕਥਨੀ ਕਰਨੀ ਦੇ ਵਿੱਚ ਕੋਈ ਫਰਕ ਨਹੀਂ ਸੀ ਹੁੰਦਾ। ਉਹਨਾਂ ਦਾ ਜੀਵਨ ਇੱਕ ਮਤਲਬ ਕਹਿ ਲਓ ਗੁਰੂਆਂ ਵਰਗਾ ਹੀ ਹੁੰਦਾ ਸੀ। ਅੱਜ ਵੀ ਉੱਦਾਂ ਦੇ ਬੰਦੇ ਹੈਗੇ ਆ, ਸਿਰਫ ਸਾਨੂੰ ਪਛਾਣਨ ਦੀ ਲੋੜ ਹੈ। ਉਹਦੇ ਲਈ ਕੋਈ ਅਮੀਰੀ ਦਾ ਨਹੀਂ ਹੁੰਦਾ ਰੌਲ ਕਿ ਜਿਹੜਾ ਸਰਦਾਰ ਹੈ ਕੋਈ ਅਮੀਰ ਹੀ ਹੋ ਸਕਦਾ ਜਾਂ ਚੰਗੇ ਕੱਪੜੇ ਵਾਲਾ ਹੋ ਸਕਦਾ। ਸਰਦਾਰ ਕੋਈ ਵੀ ਹੋ ਸਕਦਾ ਜਿਹਦੀ ਇੱਕ ਚੰਗੀ ਸੋਚ ਹੋਵੇ। ਅਸੀਂ ਪਿੰਡਾਂ ਦੇ ਵਿੱਚ ਉਹਨੂੰ ਸਰਦਾਰ ਕਹਿ ਦਿੰਦੇ ਹਾਂ। ਸਰਦਾਰ ਦੀ ਜੋ ਮੇਰੀ ਨਜ਼ਰ ਦੇ ਵਿੱਚ ਡੈਫੀਨੇਸ਼ਨ ਹੈ, ਜੋ ਇੱਕ ਸੱਚਾ ਸੁੱਚਾ ਇਮਾਨਦਾਰ ਤੇ ਧਰਮ ਦੇ ਰਾਹ ਤੇ ਚੱਲਣ ਵਾਲਾ, ਕਥਨੀ ਕਰਨੀ ਦਾ ਪੂਰਾ ਤੇ ਇਨਸਾਫ ਪਸੰਦ ਬੰਦਾ, ਉਹ ਕੋਈ ਵੀ ਸਰਦਾਰ ਹੋ ਸਕਦਾ ਹੈ। ਮੈਂ ਫੇਰ ਆਉਣਾ ਜੀ, ਜਿਹੜੀਆਂ ਸੱਥਾਂ ਹੈ, ਸੱਥਾਂ ਸਾਡੇ ਪਿੰਡ ਦਾ ਸ਼ਿੰਗਾਰ ਹੈ। ਸਾਡੇ ਪਿੰਡ ਦੀਆਂ, ਪਿੰਡ ਦੇ ਜਿਵੇਂ ਕਹਿ ਲਓ ਕਲੱਬ ਹੈ। ਕਲੱਬ ਇੱਕ ਸ਼ਬਦ ਇਦਾਂ ਦਾ ਜਿੱਥੇ ਜਾ ਕੇ ਅਸੀਂ ਸ਼ਰਾਬ ਪੀਂਦੇ ਹਾਂ ਜਾਂ ਅਸੀਂ ਬਹੁਤ ਸਾਰਾ ਕੁਝ ਇਦਾਂ ਦਾ ਦੇਖਦੇ ਹਾਂ ਜੋ ਸਮਾਜ ਲਈ ਠੀਕ ਨਹੀਂ ਹੁੰਦਾ। ਮੈਂ ਉਹਨਾਂ ਨੂੰ ਮਾੜਾ ਨਹੀਂ ਕਹਿ ਰਿਹਾ, ਬਟ ਇਹ ਇੱਕ ਸੱਚਾਈ ਹੈ। ਪਰ ਜਿਹੜੀਆਂ ਸੱਥਾਂ ਹੈ, ਇੱਕ ਇਦਾਂ ਦੀ ਪਵਿੱਤਰ ਜਗ੍ਹਾ ਹੈ ਜਿੱਥੇ ਸਾਡੇ ਜਿਹੜੇ ਜਾ ਕੇ ਦਿਲ ਦੇ ਅਸੀਂ ਵਲਵਲੇ ਆਪਦੇ ਵੱਡ ਵਡੇਰਿਆਂ ਨਾਲ ਸਾਂਝੇ ਕਰ ਸਕਦੇ ਹਾਂ, ਛੋਟਿਆਂ ਨਾਲ ਅਸੀਂ ਹੱਸ ਖੇਡ ਸਕਦੇ ਹਾਂ। ਸਾਡਾ ਜਿਹੜਾ ਡਿਪਰੈਸ਼ਨ ਉੱਥੇ ਜਾ ਕੇ ਇੱਕ ਟਾਈਮ ਲਈ ਅਸੀਂ ਘਰੋਂ ਕਿਸੇ ਗੱਲ ਤੋਂ ਪਰੇਸ਼ਾਨ ਹੈ ਤਾਂ ਸੱਥ ਜਿਹੜਾ ਹੈਗਾ ਸਾਡਾ ਜਿਹੜਾ ਦੁੱਖ ਦਰਦ ਆ ਉਹ ਆਪਦੇ ਵਿੱਚ ਸਮਾ ਲੈਂਦੀ ਹੈ। ਉੱਥੇ ਜਾ ਕੇ ਅਸੀਂ ਆਪਦਿਆਂ ਵਿੱਚ ਜਦੋਂ ਬੈਠਦੇ ਹਾਂ, ਕੋਈ ਵੀ ਦੇਸ਼ ਦੁਨੀਆ ਦੀ ਕੋਈ ਐਸੀ ਜਾਣਕਾਰੀ ਹੈ ਜਿਹੜੀ ਸਾਨੂੰ ਨਹੀਂ ਹੈ, ਸਾਨੂੰ ਕਿਸੇ ਤੋਂ ਮਿਲ ਜਾਂਦੀ ਹੈ। ਕੋਈ ਵੀ ਦੇਸ਼ ਦਾ ਮਸਲਾ, ਪਿੰਡ ਦਾ ਮਸਲਾ, ਇਲਾਕੇ ਦਾ ਮਸਲਾ, ਅਸੀਂ ਉੱਥੇ ਬਹਿ ਕੇ ਡਿਸਕਸ ਕਰ ਸਕਦੇ ਹਾਂ। ਉਹ ਸਾਨੂੰ ਇਕੱਠਾ ਰਹਿਣਾ ਸਿਖਾਉਂਦੀ ਹੈ, ਸਾਡੀ ਯੂਨਿਟੀ ਹੈ ਉੱਥੇ ਬੈਠਿਆਂ ਦੀ। ਜਦੋਂ ਅਸੀਂ ਇਕੱਠੇ ਰਹਿਣਾ ਚਾਹੁੰਦੇ ਹਾਂ ਤਾਂ ਕੋਈ ਵੀ ਸਰਕਾਰ, ਕੋਈ ਵੀ ਜਿਹੜਾ ਕਾਰਪੋਰੇਟ ਆ, ਸਾਨੂੰ ਇਕੱਠੇ ਬੈਠ ਕੇ ਦੇਖਣਾ ਨਹੀਂ ਸੀ ਚਾਹੁੰਦਾ। ਸੋ ਉਹਨਾਂ ਨੇ ਦਿਨੋਂ ਦਿਨ ਕੀ ਕੀਤਾ ਕਿ ਇਹ ਇੱਕ ਵਿਹਲਿਆਂ ਦੀ ਜਗ੍ਹਾ ਜਾਂ ਇੱਕ ਕਹਿ ਲਓ ਇਹਦੇ ਬਾਰੇ ਜਿਹੜਾ ਇਦਾਂ ਦਾ ਪ੍ਰਚਾਰ ਚੱਲਿਆ ਕਿ ਅੱਜ ਸੱਥਾਂ ਜਿਹੜੀਆਂ ਹੈਗੀਆਂ ਵਿਰਾਨ ਹੋ ਗਈਆਂ, ਸੁੰਨ ਹੋ ਗਈਆਂ। ਖਤਮ ਨਹੀਂ ਹੋਈਆਂ, ਇਹਦੇ ਵਿੱਚ ਵੀ ਕੋਈ ਦੋ ਰਾਏ ਨਹੀਂ ਗੀਆਂ। ਇਦਾਂ ਦੇ ਅੱਜ ਵੀ ਸੁਚੱਜੇ ਬੰਦੇ ਜਾਂ ਜਿਹੜੇ ਅਕਲਮੰਦ ਬੰਦੇ ਹੈਗੇ ਆ, ਜਿਹੜੇ ਜਾ ਕੇ ਉੱਥੇ ਬੈਠਦੇ ਆ ਤੇ ਇਹਦੀ ਇੰਪੋਰਟੈਂਸ ਨੂੰ ਸਮਝਦੇ ਆ। ਮੈਂ ਵੀ ਇਹ ਕਹਿਣਾ ਜਿਹੜਾ ਹੈਗਾ ਆਪਦੇ ਵੱਲੋਂ ਜ਼ਰੂਰੀ ਸਮਝਦਾ। ਕੋਈ ਵੀ ਇਦਾਂ ਦਾ ਟੌਪਿਕ ਹੈ ਜਿਹੜਾ ਮੈਨੂੰ ਲੱਗਦਾ ਕਿ ਤੁਹਾਡੇ ਤੱਕ ਮੈਨੂੰ ਪਹੁੰਚਾਉਣਾ ਚਾਹੀਦਾ, ਉਹ ਮੇਰਾ ਧਰਮ ਹੈ, ਉਹ ਮੇਰਾ ਫਰਜ਼ ਹੈ। ਇਹ ਜਿਹੜਾ ਕਿੱਤਾ, ਇਹ ਮੇਰੇ ਲਈ ਕੋਈ ਮੇਰਾ ਮੇਨ ਕਿੱਤਾ ਨਹੀਂਗਾ। ਮੇਰਾ ਕਿੱਤਾ ਅੱਜ ਵੀ ਜਿਹੜਾ ਹੈਗਾ ਪਹਿਲਾ ਉਹ ਧਰਮ ਕਿਸਾਨੀ ਹੈ। ਮੈਂ ਉਹਨੂੰ ਵੀ ਪਿਆਰ ਕਰਦਾ, ਉਹਦੇ ਕਰਕੇ ਹੀ ਅੱਜ ਮੈਂ ਜੋ ਹੈਗਾ ਸੋ ਹੈਗਾ। ਸੋ ਮੈਂ ਮੈਨੂੰ ਲੱਗਦਾ ਕਿ ਮੈਂ ਆਪਦੀ ਜਿਹੜੀ ਗੱਲ ਹੈਗੀ ਆ ਉਹ ਤੁਹਾਨੂੰ ਸਮਝਾਉਣ 'ਚ ਕਾਮਯਾਬ ਹੋਇਆ ਹੋਊਂਗਾ। ਤੁਸੀਂ ਸੱਥਾਂ ਦੇ ਜਿਹੜੇ ਛੋਟੇ ਜਿਹੇ ਸ਼ਬਦ ਨੂੰ ਇੱਕ ਇਹ ਛੋਟਾ ਸ਼ਬਦ ਨਾ ਸਮਝੋ, ਇਹ ਆਪਦੇ ਆਪ ਦੇ ਵਿੱਚ ਇੱਕ ਬਹੁਤ ਵੱਡੀ ਜਿਹੜੀ ਹੈ ਗਿਆਨ ਸਮਾਈ ਬੈਠੀ ਹੈ ਸੱਥ। ਸਾਨੂੰ ਅੱਜ ਵੀ, ਕਿਉਂਕਿ ਆਪਾਂ ਦੇਖਦੇ ਹੁੰਦੇ ਸੀ ਕਿ ਸਾਡੇ ਜਦੋਂ ਅਸੀਂ ਛੋਟੇ ਸੀ ਤੇ ਸਾਡੇ ਵੱਡੇ ਬਜ਼ੁਰਗ ਉੱਥੇ ਬੈਠ ਕੇ ਇੱਕ ਦੂਜੇ ਨੂੰ ਮਖੌਲ ਕਰਦੇ, ਤਾਸ਼ ਖੇਡਦੇ, ਕਹਾਣੀਆਂ ਸੁਣਾਉਂਦੇ, ਤੇ ਅਸੀਂ ਕਿੱਦਾਂ ਦਾ ਗਿਆਨ ਜਿਹੜਾ ਉੱਥੋਂ ਅਸੀਂ ਲੈ ਲੈਂਦੇ ਸੀ ਜਿਹੜਾ ਸਾਨੂੰ ਹੋਰ ਕਿਤੋਂ ਵੀ ਨਹੀਂ ਮਿਲਦਾ। ਸੋ ਇਹ ਸਾਨੂੰ, ਮੈਂ ਅੱਗੇ ਵੀ ਕਹਿ ਕੇ ਹਟਿਆ ਕਿ ਇਹ ਸਾਡੀ ਯੂਨਿਟੀ ਹੈ, ਇਹ ਸਾਨੂੰ ਯੂਨਾਈਟ ਰਹਿਣਾ ਸਿਖਾਉਂਦੀ ਹੈ, ਸਾਨੂੰ ਜਿਹੜਾ ਹੈਗਾ ਪਿਆਰ ਮੁਹੱਬਤ ਸਾਡੇ 'ਚ ਭਰਦੀਆਂ। ਤੇ ਸੱਥਾਂ ਦੀ ਜਿਹੜੀ ਹੈਗੀ ਹੈ, ਜਿਹੜਾ ਸ਼ਬਦ ਹੈ, ਇਹਦੀ ਇੰਪੋਰਟੈਂਸ ਜਿਹੜੀ ਹੈਗੀ ਸਾਡੇ ਹਰੇਕ ਤੱਕ ਜ਼ਰੂਰ ਪਹੁੰਚਣੀ ਚਾਹੀਦੀ ਹੈ। ਹਰੇਕ ਪਿੰਡ ਦੇ ਵਿੱਚ ਜਿਹੜੀ ਹੈਗੀ ਹੈ ਸੱਥ ਹੋਣੀ ਚਾਹੀਦੀ ਹੈ। ਮੇਰਾ ਇੱਥੇ ਗੋਲੂ ਕਾ ਮੋੜ ਪਿੰਡ ਹੈ, ਸਾਡਾ ਜਿਹੜਾ ਖੇਤ ਹੈ ਉਹ ਹੈ ਤਾਂ ਬੇਸ਼ੱਕ ਸਾਡਾ ਵਿਰਾਸਤੀ, ਸਾਨੂੰ ਬਜ਼ੁਰਗਾਂ ਦੁਆਰਾ ਮਿਲਿਆ, ਨਿੱਜੀ ਹੈ, ਬਟ ਉਹ ਪਿੰਡ ਦੀ ਸੱਥ ਵਜੋਂ ਹੀ ਵਰਤਿਆ ਜਾਂਦਾ ਹੈ। ਸਾਡੇ ਬਜ਼ੁਰਗਾਂ ਨੇ ਕਦੇ ਵੀ ਇੱਥੇ ਕਿਸੇ ਨੂੰ ਆ ਕੇ ਇਹ ਨਹੀਂ ਸੀ ਕਿਹਾ ਕਿ ਤੁਸੀਂ ਇੱਥੇ ਆ ਕੇ ਕਿਉਂ ਬੈਠੇ ਹੋ ਜਾਂ ਤੁਸੀਂ ਕਿਉਂ ਆਏ ਹੋ, ਤੁਸੀਂ ਕਿਉਂ ਚੱਲੇ ਹੋ, ਤੇ ਹਮੇਸ਼ਾ ਪੰਦਰਾਂ ਵੀਹ ਬੰਦਿਆਂ ਦਾ ਮਜਮਾ ਲੱਗਾ ਰਹਿੰਦਾ ਸੀ, ਜੋ ਅੱਜ ਅਸੀਂ ਉਹਦੇ ਵਿੱਚ ਵੀ ਕਮੀ ਦੇਖ ਰਹੇ ਹਾਂ। ਤਾਂ ਉੱਥੋਂ ਹੀ ਮੈਨੂੰ ਇਹ ਵਿਚਾਰ ਆਈ ਹੈ ਕਿ ਕਿਉਂ ਨਾ ਮੈਂ ਤੁਹਾਨੂੰ ਇਹਦੀ ਮਹੱਤਤਾ ਦੱਸਾਂ। ਮੈਨੂੰ ਬੜੀ ਖੁਸ਼ੀ ਹੋਊਗੀ ਅਗਰ ਤੁਸੀਂ ਜਿਹੜਾ ਹੈਗਾ ਸੱਥਾਂ ਦੀ ਇੰਪੋਰਟੈਂਸ ਨੂੰ ਸਮਝੋਗੇ ਤਾਂ ਪਿੰਡ ਦੇ ਵਿੱਚ ਜਿਹੜਾ ਹੈਗਾ ਆਪਾਂ ਸਾਰੇ ਮਿਲ ਕੇ ਬੈਠਾਂਗੇ, ਵੱਡੇ ਵਡੇਰੇ, ਆਪਾਂ ਉਹਨਾਂ ਦੀ ਕਦਰ ਕਰਨੀ ਸਿੱਖੀਏ ਵੱਡਿਆਂ ਦੀ, ਤੇ ਛੋਟਿਆਂ ਨੂੰ ਪਿਆਰ ਕਰਨਾ ਅਸੀਂ ਸਿੱਖਣਾ। ਅਸੀਂ ਜਿਵੇਂ ਕਿਸਾਨੀ ਅੰਦੋਲਨ ਦੇ ਵਿੱਚ ਅਸੀਂ ਇੱਕ ਏਕਤਾ ਦੇਖੀ ਹੈ, ਆ ਫਲੱਡ ਆਏ, ਅਸੀਂ ਬਹੁਤ ਜਿਹੜੀ ਵਧੀਆ ਏਕਤਾ ਦੇਖੀ ਸਾਰਿਆਂ ਦੇ ਵਿੱਚ, ਬੜੀ ਖੁਸ਼ੀ ਹੁੰਦੀ ਹੈ। ਇਦਾਂ ਹੀ ਅਸੀਂ ਇੱਕ ਹੋ ਕੇ ਰਹਿਣਾ ਹੈ। ਇਹ ਜਿਹੜਾ ਸਾਡਾ ਬਜ਼ੁਰਗਾਂ ਦੁਆਰਾ ਜਿਹੜੀਆਂ ਸਾਨੂੰ ਸੰਸਕਾਰ ਦਿੱਤੇ ਆ, ਉਹ ਅੱਗੇ ਟਰਾਂਸਫਰ ਤਾਂ ਹੀ ਹੋ ਸਕਦੇ ਅਸੀਂ ਅਗਰ ਮਿਲ ਕੇ ਬੈਠਾਂਗੇ। ਅਸੀਂ ਘਰੋਂ ਘਰੀ ਬੈਠੇ ਆ ਤੇ ਸਾਨੂੰ ਕਿਸੇ ਬਾਰੇ ਕੁਝ ਨਹੀਂ ਪਤਾ ਚੱਲਦਾ ਕਿ ਉਹ ਸਾਡਾ ਫਲਾਨਾ ਬੰਦਾ ਕੀ ਸੋਚਦਾ ਹੈ। ਸੋ ਮਿਲ ਕੇ ਬੈਠਣ ਨਾਲ ਅਸੀਂ ਮਾਨਸਿਕ ਤੌਰ ਤੇ, ਸਰੀਰਕ ਤੌਰ ਤੇ ਵੀ ਠੀਕ ਰਹਿੰਦੇ ਆ ਤੇ ਅਸੀਂ ਉੱਥੋਂ ਬਹੁਤ ਸਾਰਾ ਗਿਆਨ ਵੀ ਲੈਂਦੇ ਆ। ਮੈਨੂੰ ਉਮੀਦ ਹੈ ਕਿ ਤੁਹਾਨੂੰ ਜਿਹੜਾ ਮੇਰਾ ਇਹ ਵੀਡੀਓ ਹੈ ਬਹੁਤ ਪਸੰਦ ਆਇਆ ਹੋਊਗਾ। ਅਗਰ ਤੁਸੀਂ ਚਾਹੁੰਦੇ ਹੋ ਕਿ ਤੁਸੀਂ ਇਹ ਇਦਾਂ ਦੇ ਮੇਰੇ ਵੀਡੀਓ ਦੇਖਦੇ ਰਹੋ, ਤੇ ਇਹ ਮੇਰਾ ਜਿਹੜਾ ਚੈਨਲ ਹੈ Harpreet Singh Golu Ke, ਇੱਕ ਹੈਗਾ, ਇੱਕ ਵਲੌਗ ਵਾਲਾ ਮੇਰਾ ਅਲੱਗ ਤੋਂ YouTube channel ਹੈਗਾ, ਉਹ ਹਰਪ੍ਰੀਤ ਗੋਲੂ ਕਾ ਵਲੌਗਸ ਹੈਗਾ, ਤੇ ਤੁਸੀਂ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਇਹਨੂੰ ਜਿਹੜੇ ਲਾਈਕ, ਸ਼ੇਅਰ, ਕਮੈਂਟ, ਜੋ ਵੀ ਤੁਸੀਂ ਤੁਹਾਡਾ ਵਿਚਾਰ ਨੇ ਉਹ ਵੀ ਜਰੂਰ ਮੈਨੂੰ ਵੀਡੀਓ ਦੇ ਵਿੱਚ ਦੱਸਿਓ ਕਿ ਤੁਹਾਨੂੰ ਇਹ ਕਿੱਦਾਂ ਦਾ ਵੀਡੀਓ ਲੱਗਾ, ਤੇ ਫਿਰ ਮੈਂ ਤਾਂ ਹੀ ਮੇਰਾ ਉਤਸ਼ਾਹ ਵੀ ਵਧੂਗਾ। ਸੋ ਇੰਨੀਆਂ ਬੇਨਤੀਆਂ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।